ਸਭ ਭਗਤਾਂ ਨੂੰ ਜੈ ਮਾਤਾ ਦੀ। ਸਾਡਾ ਮੰਡੀ ਨਿਵਾਸੀਆਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਸਾਡਾ ਪ੍ਰਸ਼ਾਸਨ ਨੇ, ਸਾਡੇ ਇੱਥੋਂ ਦੇ ਐਸ ਐਚ ਓ ਸਾਹਿਬ ਸਰਦਾਰ ਪੂਰਨ ਸਿੰਘ ਜੀ, ਉਹਨਾਂ ਦੇ ਪੂਰੇ ਪ੍ਰਸ਼ਾਸਨ ਨੇ ਜਿੰਨਾ ਹੀ ਸਹਿਯੋਗ ਉਹਨਾਂ ਤੋਂ ਮੰਗਿਆ ਸੀਗਾ ਉਸ ਤੋਂ ਵੀ ਜ਼ਿਆਦਾ ਦਿੱਤਾ ਹੈ ਤੇ ਪੂਰਾ ਖੁਦ ਵੀ ਰਹੇ ਤਕਰੀਬਨ ਦੋ ਵਜੇ ਤੱਕ ਰਾਤ ਦੇ ਸਰਦਾਰ ਪੂਰਨ ਸਿੰਘ ਜੀ, ਉਹਨਾਂ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਤੇ ਪੂਰੀ ਮੰਡੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤੇ ਆ, ਜਿਨ੍ਹਾਂ ਨੇ ਸਾਨੂੰ ਦਾਨ ਦਿੱਤਾ, ਜਿਨ੍ਹਾਂ ਨੇ ਸਾਡੇ ਉੱਤੇ ਆ ਕੇ ਵਾਧਾ ਕੀਤਾ। ਸਾਡੇ ਜਗਰਾਤੇ ਦੇ ਵਿੱਚ ਬਹੁਤ ਜ਼ਿਆਦਾ ਹਾਜ਼ਰੀਆਂ ਲੱਗੀਆਂ, ਸਾਡੇ ਝੰਡੇ ਦੇ ਵਿੱਚ ਹੀ ਬਹੁਤ ਜ਼ਿਆਦਾ ਹਾਜ਼ਰੀਆਂ ਸੀਗੀਆਂ ਤੇ ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜਿਹੜੇ ਦਸ ਝੰਡੇ ਅਸੀਂ ਕੱਢੇ ਨਵੀਂ ਵਿਸ਼ੇਸ਼ੀ, ਉਹਨਾਂ ਦਸਾਂ ਬੰਦਿਆਂ ਨੇ ਜਿਹੜਾ ਸਾਨੂੰ ਆਪਦੇ ਘਰਾਂ ਵਿੱਚ ਸੱਦ ਕੇ ਸਾਡੇ ਝੰਡੇ ਦੀ ਪੂਜਨ ਕਰਾਈ, ਸਾਡੀ ਗੱਲ ਸਵੀਕਾਰ ਕੀਤਾ ਦੁਰਗਾ ਭਜਨ ਮੰਡਲੀ ਨੂੰ, ਉਹਨਾਂ ਦਸਾਂ ਬੰਦਿਆਂ ਦਾ ਵੀ ਵੱਡੇ ਝੰਡਾ ਹਰ ਸਾਲ ਹੀ ਕਰਾਉਂਦੇ ਹੱਥੋਂ, ਲਗਾਤਾਰ ਛੇ ਸਾਲ ਕਰਾ ਲਏ ਮੰਗਲਾ ਪਰਿਵਾਰ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਯਾਤਰਾ ਦੇ ਝੰਡਾ ਅਗਲੀ ਵਾਰ ਦਾ ਵੀ ਉਹਨਾਂ ਨੇ ਬੁੱਕ ਕਰ ਦਿੱਤਾ ਹੈ। ਤੇ ਅਸੀਂ ਗੋਗੀ ਗੁਲਸ਼ਨ ਕੁਮਾਰ ਗੋਗੀ ਪਰਿਵਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਲੰਗਰ ਦੀ ਸੇਵਾ ਦਾ ਬਹੁਤ ਦਾਨ ਕੀਤਾ ਤੇ ਬਹੁਤ ਜਾਣੀ ਕਿ ਉਹਨਾਂ ਨੇ ਲੰਗਰ ਦੀ ਸੇਵਾ ਕਰਾਈ ਸਾਰੇ ਦੀ। ਹੋਰ ਵੀ ਇਸੇ ਤਰ੍ਹਾਂ ਜੇ ਕੋਈ ਬੰਦਾ ਰਹਿ ਗਿਆ ਹੋਵੇ, ਅਸੀਂ ਉਦੋਂ ਖਿਮਾ ਦੇ ਜਾਚਕ ਹਾਂ ਵੀ ਸਾਥੋਂ ਗਲਤੀ ਹੋ ਗਈ ਹੋਵੇ ਜਾਂ ਕੋਈ ਕਮੀ ਰਹਿ ਗਈ ਹੋਵੇ ਸਾਡੇ ਇਸ ਕਾਰਜ ਦੇ ਵਿੱਚ, ਤਾਂ ਮੰਡੀ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਾਨੂੰ ਜ਼ਰੂਰ ਦੱਸਣ ਤਾਂ ਕਿ ਅਸੀਂ ਅਗਲੇ ਸਾਲ ਉਹਨੂੰ ਕੱਢ ਸਕੀਏ, ਤਾਂ ਕਿ ਅਗਲੇ ਸਾਲ ਅਸੀਂ ਪੂਰਾ ਕਰ ਸਕੀਏ। ਇੰਨਾ ਕਹਿੰਦੇ ਹੋਏ ਜੈ ਮਾਤਾ।
ਸਭ ਤੋਂ ਪਹਿਲਾਂ ਤਾਂ ਮੈਂ J V S channel ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਜਾਗਰਣ ਦੌਰਾਨ ਵੀ, ਝੰਡਿਆਂ ਦੌਰਾਨ ਵੀ, ਹੋਰ ਵੀ ਸਾਡੀਆਂ ਮੀਟਿੰਗਾਂ ਵੀ ਸਾਡੀਆਂ ਅਟੈਂਡ ਕੀਤੀਆਂ, ਮੀਟਿੰਗਾਂ ਨੂੰ ਲੋਕਾਂ ਦੇ ਵਿੱਚ ਰੱਖਿਆ। ਫਿਰ ਅਸੀਂ ਆਪ ਆਪਣੇ ਆਪ ਦਾ ਸਭ ਨੂੰ ਵਧੀਆ ਕਹਿੰਦੇ ਸਾਰੇ ਆਪ ਦੇ ਆਪ। ਅਸੀਂ ਮੰਡੀ ਨਿਵਾਸੀਆਂ ਤੋਂ ਸੁਝਾਅ ਮੰਗਦੇ ਹਾਂ ਵੀ ਸਾਡੇ ਵਿੱਚ ਕਮੀ ਰਹਿ ਗਈ ਹੋਵੇ ਕੋਈ, ਤਾਂ ਸਾਨੂੰ ਪਲੀਜ਼ ਇਕੱਲੇ ਇਕੱਲੇ ਨੂੰ ਮਿਲ ਕੇ ਦੱਸਣ ਜਾਂ ਸੋਸ਼ਲ ਮੀਡੀਆ ਤੇ ਪਾ ਕੇ ਦੱਸਣ ਇਹ ਕਮੀ ਅਸੀਂ, ਤਾਂ ਕਿ ਅਸੀਂ ਗਾਹਾਂ ਨੂੰ ਦੂਰ ਕਰ ਸਕੀਏ। ਸਾਰੇ ਸਹਿਯੋਗੀਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਗੇ ਵੀ ਆਸ ਰੱਖਦੇ ਹਾਂ ਸਾਡੀ ਅੱਗੇ ਤੋਂ ਤਨ ਮਨ ਧਨ ਦੇ ਨਾਲ ਸਾਡੀ ਮੰਡਲੀ ਦੇ ਨਾਲ ਖੜਨਗੇ ਤੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਜੈ ਮਾਤਾ।
ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਸਾਡੀ ਸ਼੍ਰੀ ਦੁਰਗਾ ਭਜਨ ਮੰਡਲੀ ਮੰਡੀ ਨਿਵਾਸੀਆਂ ਦਾ ਮਾਂ ਦੇ ਭਗਤਾਂ ਦਾ ਬਹੁਤ ਧੰਨਵਾਦ ਕਰਦੀ ਹੈ ਜੀ, ਜਿਨ੍ਹਾਂ ਨੇ ਇਸ ਸਾਲਾਨਾ ਜਾਗਰਣ ਦੇ ਵਿੱਚ ਸਾਡਾ ਸਹਿਯੋਗ ਦਿੱਤਾ, ਭਜਨ ਮੰਡਲੀ ਨੂੰ ਸਹਿਯੋਗ ਦਿੱਤਾ ਆਪਣਾ। ਤੇ ਜੋ ਪਿਛਲੀ ਵਾਰ ਕੰਪਲੇਂਟਾਂ ਸੀ ਵੀ ਲੰਗਰ ਦੀ ਕੋਈ ਪਿਛਲੀ ਵਾਰ ਜੋ ਸੀ ਪ੍ਰੋਬਲਮ ਵੀ ਲੰਗਰ ਥੋੜ੍ਹਾ ਜਿਹਾ ਘੱਟ ਗਿਆ ਸੀ, ਉਹ ਇਸ ਵਾਰ ਅਸੀਂ ਦੂਰ ਕੀਤੀ ਹੈ। ਪ੍ਰਬੰਧ ਇਸ ਵਾਰ ਬਹੁਤ ਵਧੀਆ ਸੀ। ਅੱਗੇ ਤੋਂ ਵੀ ਅਸੀਂ ਆਪਦੇ ਪ੍ਰਬੰਧ ਸੁਧਾਰਨ ਦੀ ਕੋਸ਼ਿਸ਼ ਕਰਾਂਗੇ, ਜੋ ਵੀ ਥੋੜ੍ਹੀ ਬਹੁਤ ਕਮੀ ਰਹੇ ਨੇ, ਕਿਉਂਕਿ ਪਰਫੈਕਟ ਤਾਂ ਕਦੇ ਕੋਈ ਹੋ ਹੀ ਨਹੀਂ ਸਕਦਾ। ਤੇ ਅਸੀਂ ਆਪਦੇ ਵੱਲੋਂ ਪੂਰਾ ਪੂਰੀ ਕੋਸ਼ਿਸ਼ ਕੀਤੀ ਸੀ, ਉਹ ਮਾਤਾ ਮਾਤਾ ਰਾਣੀ ਕਾਮਯਾਬ ਵੀ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਵੀ ਦੇਖਿਆ ਹੋਊ ਤੁਸੀਂ ਸਾਰਿਆਂ ਨੇ ਕਿ ਸ਼ੋਭਾ ਯਾਤਰਾ ਤੇ ਰਿਕਾਰਡ ਇਕੱਠ ਸੀਗਾ, ਇੰਨਾ ਇਕੱਠ ਅੱਜ ਤੱਕ ਕਦੇ ਹੋਇਆ ਨਹੀਂ। ਸ਼ੋਭਾ ਯਾਤਰਾ ਦੇ ਉੱਪਰ ਲੋਕ ਆਏ, ਹਮ ਹਮ ਆ ਕੇ ਪਹੁੰਚੇ। ਉਸੇ ਤਰ੍ਹਾਂ ਜਾਗਰਣ ਦੇ ਵਿੱਚ ਵੀ ਰਿਕਾਰਡ ਇਕੱਠ ਸੀ, ਪੰਤਾਲੀ ਸੌ ਤੋਂ ਪੰਜ ਹਜ਼ਾਰ ਬੰਦਾ ਬੰਦੇ ਦਾ ਅਸੀਂ ਇਕੱਠ ਉੱਥੇ ਐਸਟੀਮੇਟ ਮੰਨ ਰਹੇ ਹਾਂ ਵੀ ਇੰਨਾ ਸੀਗਾ। ਤੇ ਇਹੀ ਭਗਤਾਂ ਦੇ ਅੱਗੇ ਅਰਦਾਸ ਆ, ਮੰਡੀ ਨਿਵਾਸੀਆਂ ਅੱਗੇ ਇਹੀ ਅਰਦਾਸ ਆ ਵੀ ਅੱਗੇ ਤੋਂ ਵੀ ਸਾਡਾ ਇਸੇ ਤਰ੍ਹਾਂ ਸਾਥ ਦਿਓ ਤੇ ਅਸੀਂ ਇਸ ਤੋਂ ਵੀ ਵਧੀਆ ਪ੍ਰੋਗਰਾਮ ਕਰੀਏ। ਜੋ ਵੀ ਸਾਡੇ ਤੋਂ ਇਸ ਵਾਰ ਕੋਈ ਭੁੱਲ ਚੁੱਕ ਹੋਈ, ਅਸੀਂ ਉਹਦੇ ਖਿਮਾ ਦੇ ਜਾਚਕ ਹਾਂ। ਤੇ ਜੇ ਕਿਸੇ ਨੂੰ ਕੋਈ ਸੁਝਾਅ ਆ, ਅਸੀਂ ਪੋਸਟ ਵੀ ਪਾਈ ਸੀ WhatsApp ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ, ਵੀ ਜੇ ਕਿਸੇ ਨੇ ਕੋਈ ਸੁਝਾਅ ਦੇਣੇ ਵੀ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ। ਇਹ ਸਾਰਿਆਂ ਦੀ ਸਾਂਝੀ ਮੰਡੀ ਹੈ, ਮੰਡਲੀ ਹੈ ਦੁਰਗਾ ਭਜਨ ਮੰਡਲੀ, ਮੰਡੀ ਨਿਵਾਸੀਆਂ ਨੇ ਸਾਰਿਆਂ ਦੀ ਸਾਂਝੀ ਆ, ਉਹ ਸਾਨੂੰ ਆਪਦੇ ਸੁਝਾਅ ਵੀ ਦੇ ਸਕਦੇ ਆ। ਤੇ ਅਸੀਂ ਉਮੀਦ ਕਰਦੇ ਹਾਂ ਵੀ ਮੰਡੀ ਨਿਵਾਸੀ ਅੱਗੇ ਤੋਂ ਵੀ ਸਾਨੂੰ ਇਸੇ ਤਰ੍ਹਾਂ ਸਹਿਯੋਗ ਦੇਣਗੇ, ਇਸ ਤੋਂ ਵੱਧ ਚੜ੍ਹ ਕੇ ਸਹਿਯੋਗ ਸਹਿਯੋਗ ਦੇਣਗੇ ਤੇ ਅਸੀਂ ਵੀ ਇਸ ਤੋਂ ਵੱਧ ਚੜ੍ਹ ਕੇ ਵਧੀਆ ਮਾਤਾ ਰਾਣੀ ਦਾ ਜਾਗਰਣ ਤੇ ਝੰਡਾ ਝੰਡੇ ਦਾ ਪ੍ਰੋਗਰਾਮ ਕਰਾਂਗੇ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।